ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਸੁਖਾਨੰਦ ਦੇ ਬਿਲਕੁਲ ਨੇੜ, ਜ਼ਿਲ੍ਹਾ ਮੋਗੇ ਦਾ ਇਹ ਪਿੰਡ। ਇਹਨੂੰ ਤਹਿਸੀਲ ਜਿਹੜੀ ਪੈਂਦੀ ਉਹ ਬਾਘਾ ਪੁਰਾਣਾ ਹੈ। ਇਹਦੇ ਨੇੜੇ ਠੱਠੀ ਭਾਈ ਵੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਤੁਹਾਨੂੰ 6-7 ਨਾਗ ਇਸ ਵੀਡੀਓ 'ਚ ਦਿਖਾਊਂਗਾ, ਐਂਡ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਇੱਥੇ ਫੁੱਲ ਕਰ ਸਕਦੇ ਹੋ, ਤੁਹਾਡਾ ਹੱਕ ਹੈ ਤੇ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਆਓ ਮਿਲੀਏ ਬਾਈ ਨੂੰ। ਪਹਿਲੇ 2 ਨੰਬਰਾਂ ਦੇ ਉੱਤੇ HF ਵੱਡੇ ਕੱਦ ਕਾਠ ਦੀਆਂ ਵਹਿੜਾਂ ਖੜੀਆਂ, ਇਹ ਤੋਂ ਅੱਗੇ ਜਰਸੀ ਜਾਂ ਜਰਸੀ ਕ੍ਰਾਸ ਵਹਿੜਾਂ ਹੈਗੀਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੇਵੀ ਲਾਲ ਬਾਈ, ਅੱਜ 7 ਕੁ ਨਾਗ ਆਪਾਂ ਦਿਖਾ ਰਹੇ ਹਾਂ।
ਹਾਂਜੀ
ਪਹਿਲੇ ਨੰਬਰ ਤੇ ਵਹਿੜ ਤੇਰੇ ਮਗਰ ਹੀ ਖੜੀ ਹੈ HF ਜਿਹੜੀ, ਕੀ ਡਿਟੇਲ ਹੈ ਇਹਦੀ ਬਾਈ?
ਹਾਂਜੀ ਹਾਂਜੀ। ਇਹ ਦੋਨੋਂ ਫਾਰਮ ਦੀਆਂ ਵਹਿੜਾਂ ਬਾਈ ਜੀ। ਇਹ ਇੱਕ ਵਹਿੜ ਦੇ 10 ਕਿਲੋ ਦੁੱਧ ਆ ਥੱਲੇ ਤੇ ਮਹੀਨਾ ਕੋਈ ਸੀਮਨ ਲੱਗੇ ਨੂੰ ਆਪਾਂ ਖਾਲੀ ਮੰਨ ਕੇ ਲਈ ਆ, ਮੰਨ ਲੱਗ ਅਗਲੇ ਦੀ ਕਿਸਮਤ ਆ ਜੇ ਕੋਈ ਐਂ ਲਊਗਾ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਤੇ ਖਾਲੀ ਮੰਨ ਕੇ ਆਪਾਂ ਦੇਵਾਂਗੇ ਜੀ।
ਕੀ ਰੇਟ ਰਹੂਗਾ ਬਾਈ?
ਰੇਟ ਇਹ ਦੇ ਦਾਂਗੇ 55,000 ਦੀ।
ਤੋਰ ਦਈਏ ਬਾਈ ਇਹਨੂੰ।
ਹਾਂਜੀ, ਆਈ ਨੂਰੀ।
ਸੋ ਦੋਸਤੋ ਇਹ ਵੈੜ ਦੇਖੋ ਵੱਡੇ ਕੱਦ ਕਾਠ ਦੀ ਹੈ, ਦੁੱਧ 10 ਕਿਲੋ ਹੈਗਾ ਦੋਵਾਂ ਟਾਈਮਾਂ ਦਾ। ਇੱਕ ਮਹੀਨਾ AI ਨੂੰ ਹੋਇਆ, ਪਰ ਜਿਹੜਾ ਵੀਰ ਖਰੀਦੇ ਉਹ ਖਾਲੀ ਮੰਨ ਕੇ ਖਰੀਦੇ, ਕਿਉਂਕਿ ਕਨਫਰਮ ਪਸ਼ੂ 1.5 ਤੋਂ ਉੱਤੇ ਹੁੰਦਾ ਹੈ, ਫਿਰ ਆਪਾਂ ਉਹਨੂੰ ਮੰਨਦੇ ਹਾਂ ਵੀ ਕਨਫਰਮ ਗੱਭਣ ਹੈ। ਦੁੱਧ 10 ਕਿਲੋ, ਰੇਟ 55,000, ਵੱਡੇ ਕੱਦ ਕਾਠ ਦੀ ਇਹ HF ਨਸਲ ਦੀ ਵੈੜ, ਜਿਹਨੂੰ ਜੱਚਦੀ ਹੈ ਤਾਂ ਕਾਲ ਬਾਈ ਨੂੰ ਕਰ ਲਿਓ। ਇਹਦੇ ਨਾਲ ਇੱਕ ਹੋਰ,
ਬਾਕੀ ਜਗਜੀਤ ਬਾਈ, ਬੈੜ ਕੋਈ ਬੰਦਾ ਸਾਂਭਣ ਵਾਲਾ, ਕੋਈ ਸ਼ੌਕੀਨੀ ਬੰਦਾ ਹੀ ਲਊਗਾ, ਜਿੱਦਾਂ ਤਿਆਰ ਹੋਊਗੀ ਗਾਂ 2 ਲੱਖ ਰੁਪਏ ਦੀ।
ਠੀਕ ਹੈ ਬਾਈ।
ਠੀਕ ਹੈ।
ਇਹਦੇ ਨਾਲ ਜਿਹੜੀ ਵੱਛੀ ਖੜੀ ਬਾਈ ਇੱਕ ਚੈੱਕ ਪਾਸ ਹੈ,
ਇਹ ਬੱਚੀ 4.5 ਮਹੀਨੇ ਗੱਭਣ ਹੈ ਜੀ, ਚੈੱਕ ਪਾਸ ਹੈ ਜੀ। ਇਹ ਵੀ ਵੈੜ ਫਾਰਮ ਦੀ ਇਕੱਠੀ ਜੋੜੀ ਲਈ ਜੀ।
ਦੁੱਧ ਤਾਂ ਹੁਣ ਨਹੀਂ ਦਿੰਦੀ ਹੋਣੀ ਇਹ।
ਨਹੀਂ, ਦੁੱਧ ਨਹੀਂ ਦਿੰਦੀ, ਥੋੜੀ ਵੱਡੀ ਹੋ ਕੇ ਬਣੀ ਹੈ, ਪਰ ਕੱਦ ਕਾਠ ਬਰੀਡ ਪੂਰੀ ਚੰਗੀ ਹੈ ਵੈੜ।
ਓਕੇ, ਠੀਕ ਹੈ।
ਹਾਂਜੀ,
ਸੋ ਦੋਸਤੋ ਇਹ 4.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਕੀ ਰੇਟ ਰਹਿਣਾ ਦੇਵੀ ਲਾਲ ਬਾਈ?
ਇਹ 52,000 ਦੀ ਦੇ ਦਾਂਗੇ। ਹਾਂ ਨਾ ਜੀ, ਮੁੱਲ 55 ਕਰਾ ਲਓ, 60 65 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ, 52,000 ਦੀ ਦੋਸਤੋ।
ਠੀਕ ਹੈ ਜੀ। ਗਰਮੀ ਦੇ ਹਿਸਾਬ ਨਾਲ ਥੋੜਾ ਰੇਟ ਘੱਟ ਆ ਜੀ, ਉਸ ਹਿਸਾਬ ਨਾਲ ਵਾਜਬ ਰੇਟ ਹੀ ਰੱਖਿਆ ਗਾ।
ਬਾਈ ਲਿਜਾਈ ਅੱਗੇ ਨੂੰ ਵੀਰੇ। ਸੋ ਇਹ 4.5 ਮਹੀਨਿਆਂ ਦੀ ਗੱਭਣ ਹੈ, ਵੱਡੇ ਕੱਦ ਕਾਠ ਦੀ ਹੈ। ਲਿਆ ਵੀਰੇ ਵਾਪਸ। ਜਿਹੜਾ ਵੀਰ ਖਰੀਦੇ ਚੰਗੀ ਸਾਂਭੂਗਾ ਤਾਂ ਇਹ ਵੀ ਕੀਮਤ ਬਹੁਤ ਸੋਹਣੀ ਵਟਾਊਗੀ ਤਿਆਰ ਹੋਈ।
ਹਾਂਜੀ, ਬਾਕੀ ਬਰੀਡ ਦੇਖੋ, ਬੂਥ ਬਾਥ ਚੈੱਕ ਕਰੋ ਬੱਚੀ ਦਾ, ਕੱਦ ਕਾਠ ਦੇਖੋ, ਥਣ ਥੂਣੀ ਕੋਈ ਫੋਟ ਨਹੀਂ, ਛਾਂਗ ਨਹੀਂ। ਕੋਈ ਬੱਚੀ ਲੈ ਲਓ ਆਪਣੇ ਤੋਂ, ਜਰਸੀ ਲੈ ਲਓ, HF ਲੈ ਲਓ, ਕਿਸੇ ਦੇ ਫੋਟ ਛਾਂਗ ਨਹੀਂ।
ਇਹਦੇ ਨਾਲ ਜਿਹੜੀ ਗਾਂ ਖੜੀ ਬਾਈ,
ਇਹ ਐਰ ਸ਼ਹਿਰ ਕ੍ਰੋਸ ਚ ਹੈ ਜੀ ਵੈੜ। ਇਹ ਪਹਿਲਣ ਹੀ ਆ, ਚਾਰ ਦੰਦ ਆ ਜੀ, ਦੁੱਧ ਪਾ ਦੂਗੀ 18 19 ਲੀਟਰ ਤੋਂ 17 18 ਦੇ ਵਿੱਚ ਦੁੱਧ ਪਾ ਦੂਗੀ ਬੰਦਾ ਕੋਈ। ਗਰਮੀ ਦਾ ਤੋਹਫਾ ਹੀ ਹੈ ਜੀ ਇਹ।
ਕਿੰਨਾ ਚਿਰ ਲੈਂਦੀ ਹੈ?
ਇਹਦੇ ਅਜੇ 10 12 ਦਿਨ ਦੇ 15 ਦਿਨ ਦੇ ਵਿੱਚ ਪਏ ਆ ਜੀ।
ਕਿੰਨਾ ਚਿਰ? ਇਹਦਾ ਰੇਟ ਕੀ ਰਹਿਣਾ?
ਰੇਟ ਇਹ 62,000 ਦੀ ਦੇ ਦਾਂਗੇ ਜੀ। ਹਾਂਜੀ, ਬਾਕੀ ਥਣ ਥੁਣ ਦੇਖੋ ਚਵਾਈ ਵਾਲਾ, ਜਿਵੇਂ ਬੁੜੀਆਂ ਨੇ ਚੋਣਾ ਘਰੀ ਚੋਣਾ, ਹੱਥੀ ਠੰਡੀ ਚਵਾਈ ਵਾਲਾ ਥਣ, ਦੋਨੇ ਪਾਸੇ ਬਹਿ ਕੇ ਚਾਹੇ ਦੁੱਧ ਕੱਢ ਲੇ ਬੰਦਾ ਜੀ ਕੋਈ, ਲੱਤ ਛਾੜ।
62,000 ਦੀ ਦੋਸਤੋ ਪਹਿਲਾਂ। ਠੀਕ ਹੈ, ਠੀਕ ਹੈ। ਸੋ
ਅੱਜ ਕੱਲ੍ਹ ਇਹੋ ਜਿਹੀ ਗਾਂ ਦੀ ਡਿਮਾਂਡ ਜ਼ਿਆਦਾ, ਨਿਕਲਦੀਆਂ ਬਹੁਤ ਘੱਟ ਆ ਇਹੋ ਜਿਹੀਆਂ ਜੀ।
ਰੈੱਡ ਐਂਡ ਵਾਈਟ ਦੋਸਤੋ ਇਹਦਾ ਰੰਗ, ਥਣ ਹੱਥੀਂ ਚਵਾਈ ਵਾਲੇ ਕੱਢੂਗੀ, ਪਹਿਲਣ ਵੈੜ ਨੇ ਸੂਣਾ ਹੈ।
ਹਾਂਜੀ
62,000 ਇਹਦਾ ਰੇਟ ਹੈ, ਜੇ ਦਿਨ ਲੈਂਦੀ ਹੈ 10 ਸੂਣ ਦੇ ਵਿੱਚ।
ਹਾਂਜੀ।
ਇਹਦੇ ਨਾਲ ਜਿਹੜੀ ਜਰਸੀ ਖੜੀ ਹੈ ਬਾਈ,
ਇਹ 7 ਮਹੀਨੇ ਤੇ 10 ਦਿਨ ਦੀ ਹੈ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਇਹ 55,000 ਦੀ ਜਿਸ ਨੂੰ ਦੇ ਦਾਂਗੇ ਜੀ। ਮੁੱਲ 65 ਕਰਾ ਲਓ, 60 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ।
55,000 ਦੀ।
ਹਾਂਜੀ।
7 ਮਹੀਨੇ ਤੇ 10 ਦਿਨ ਦੀ ਗੱਭਣ ਹੈ।
ਵੱਛੀ ਦੀ ਬੂਥ ਬਾਤ ਦੇਖੋ, ਪੰਜ ਵੱਛੀਆਂ ਲੱਗੀਆਂ ਇਕੱਠੀਆਂ ਇੱਕੋ ਫਾਰਮ 'ਚੋਂ ਜੀ।
ਠੀਕ ਹੈ।
ਬੱਚੀਆਂ ਦਾ ਰਿਕਾਰਡ ਮਿਲ ਜੂਗਾ ਜਿਹੜਾ ਬੰਦਾ ਲਊਗਾ, ਕੋਈ ਝੂਠ ਪਰਾਧ ਵਾਲਾ ਕੰਮ ਨਹੀਂ ਹੈ ਜੀ।
ਠੀਕ ਹੈ, ਕਮਾਲ ਹੀ ਬਈ।
ਹਾਂਜੀ।
ਸੋ ਢਾਂਚਾ ਦੇਖੋ ਇਹਦਾ।
ਦੇਖਿਓ ਬੂਥ ਬਾਤ ਦੇਖੋ ਵੱਛੀ ਦੀ ਕਿੱਡੀ ਚੰਗੀ ਹੈ। ਥਣ ਥੁਣ ਕੱਲਾ ਨਿਖਰਮਾ ਥਣ ਪਿਆ ਜੀ ਐ। ਵੱਛੀਆਂ ਹੁਣੀ ਅੱਡਰ ਪੱਟਣ ਲੱਗ ਗਈਆਂ ਜੀ, 2-2 ਮਹੀਨਿਆਂ ਵਾਂਗੂ ਵੱਛੀਆਂ ਦਾ ਟਾਈਮ ਪਿਆ, ਦੇਖੋ ਸਕਦੇ ਹੋ ਤੁਸੀਂ।
ਠੀਕ ਹੈ।
ਕਿਸੇ ਪਾਸੇ ਕੱਲਾ ਕੱਲਾ ਥਣ ਆ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਫਿਟਿੰਗ ਵਾਲੇ ਅੱਡਰ ਆ ਵੱਛੀਆਂ ਦੀ। ਇਹ ਕੋਈ ਕਹਿਣ ਦੀ ਗੱਲ ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ, ਦਿਖੀ ਜਾਂਦਾ ਮਾਲ।
ਸੋ ਸੋਹਣਾ ਢਾਂਚਾ। ਇਹ ਤੋਂ ਅੱਗੇ ਬਾਈ ਜਿਹੜੀ ਵੈੜ?
ਇਹ ਵੱਛੀ ਹੈ ਜੀ 5 ਮਹੀਨੇ ਤੇ 10 ਦਿਨ ਦੀ ਹੈ।
ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 50,000 ਰੁਪਏ ਜੀ।
50,000, 5 ਮਹੀਨੇ ਤੇ 10 ਦਿਨ, ਜਰਸੀ ਨਸਲ।
ਹਾਂਜੀ। ਇਹ ਵੀ ਵੱਛੀ ਚੰਗੇ ਟੀਕੇ ਦੀ ਹੈ, ਬੂਥ ਪਾਤ ਦੇਖੋ ਵੱਛੀ ਦੀ ਜੀ। ਨਾਲੇ ਕੋਈ ਹਿਮਾਚਲ ਵਾਲੀ ਨਹੀਂ, ਪੰਜਾਬ ਵਾਲਾ ਮਾਲ ਆ ਜੀ ਆਪਣਾ ਸਾਰਾ।
ਠੀਕ ਹੈ। ਛੋਟਾ ਕੰਨ ਬਿਲਕੁਲ ਦੋਸਤੋ ਤੇ ਸੋਹਣੀ ਵੱਛੀ ਹੈ, ਦੁੱਧ ਲਾਉਣਾ ਸ਼ੁਰੂ ਕਰਤਾ ਹੈ।
ਹਾਂਜੀ। ਹਾਂਜੀ।
5 ਮਹੀਨਿਆਂ ਤੋਂ ਉੱਤੇ ਹੋ ਗਈ ਗੱਭਣ। ਲੈ ਚੱਲ ਬਈ।
ਬਾਕੀ ਵੱਛੀ ਦਾ ਕੱਲਾ ਕੱਲਾ ਥਣ ਪਿਆ, ਦੇਖ ਸਕਦੇ ਹੋ। ਅੱਡਰ ਹੁਣੀ ਪੱਟਣ ਲੱਗ ਗਈ ਵੱਛੀ, ਜਿਹੜੇ ਸਾਨੂੰ ਪੰਜਵੇਂ ਮਹੀਨੇ 'ਚ ਨਹੀਂ ਅੱਡਰ ਦਿਖਾਉਂਦੀਆਂ ਨਹੀਂ ਵੱਛੀਆਂ ਅੱਜ ਕੱਲ੍ਹ, ਮੌਕੇ ਤੇ ਆ ਕੇ ਜਰਸੀਆਂ ਉਤਾਰਦੀਆਂ ਅੱਡਰ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ ਹੈ?
ਉਹ ਹੀ 7 ਮਹੀਨੇ 10 ਦਿਨ ਦੀ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਬਾਈ ਉਹਦਾ?
ਉਹ 55 ਦੀ ਦੇ ਦਾਂਗੇ, ਹਾਂ ਨਾ ਜੀ।
55 ਦੀ ਦੋਸਤੋ, 7 ਮਹੀਨੇ ਤੇ 10 ਦਿਨਾਂ ਦੀ ਇਹ ਗੱਭਣ।
ਹਾਂਜੀ।
2-2 ਮਹੀਨੇ ਇਹਨਾਂ ਦੇ ਰਹਿੰਦੇ ਆ, ਕੁਛ ਦਿਨ ਕਈ ਵਾਰ ਪਸ਼ੂ ਉੱਤੇ ਲੈ ਜਾਂਦਾ ਤੇ 2 ਮਹੀਨੇ।
ਬਾਕੀ ਮੂਹਰੇ ਮੌਸਮ ਚੰਗਾ ਹੀ ਹੁੰਦਾ ਜੀ, 2 ਮਹੀਨੇ ਨੂੰ ਗਰਮੀ ਵੀ ਘਟ ਜਾਂਦੀ, ਝੋਨੇ ਝੋਨੇ ਲੱਗਣ ਲੱਗ ਜਾਂਦੇ, ਦੁੱਧ ਦੀ ਲੋੜ ਹੁੰਦੀ ਹੈ ਬੰਦੇ ਨੂੰ।
ਕੀ ਰੇਟ ਰਹੂਗਾ ਬਾਈ?
ਰੇਟ ਇਹ ਦੇ ਦਾਂਗੇ ਜੀ 57 ਦੀ।
57,000 ਦੀ।
ਹਾਂਜੀ।
ਚੌਰਸ ਹਵਾਨਾ ਸੋਹਣਾ ਰੱਖੂ, ਚਮਕ ਬਹੁਤ ਆ, ਉਹ ਤੁਸੀਂ ਵੀਡੀਓ 'ਚ ਤੁਹਾਨੂੰ ਦਿਸਦੀ ਹੋਣੀ ਹੈ, ਮਹਿਸੂਸ ਹੋਊਗੀ।
ਹਾਂਜੀ। ਹਾਂਜੀ ਹਾਂਜੀ।
ਇੱਕ ਹੋਰ ਬਲੈਕ ਰੰਗ ਦੇ ਵਿੱਚ ਵੈੜ ਖੜੀ ਹੈ ਜਿਹੜੀ ਇਧਰ ਬਾਈ ਵੱਛੀ ਇਦੋਂ ਅੱਗੇ।
ਇਹ ਜੀ 1.25 ਮਹੀਨੇ ਦੇ ਵਿੱਚ ਟੀਕਾ ਭਰਾਈ ਨੂੰ ਹੋ ਗਿਆ।
ਠੀਕ ਹੈ।
ਹਾਂਜੀ, ਕੋਈ 5-4 ਦਿਨ ਦਾ ਇੱਧਰ ਉੱਧਰ ਹੋਊਗਾ ਜੀ। ਮੰਨ ਲਓ ਹਜੇ ਚੈੱਕ ਪਾਸ ਚ ਨਹੀਂ ਹੁੰਦੀ। ਵੱਛੀ ਪੂਰੀ ਬਰੀਡ ਵਾਲੀ, ਕੱਦ ਕਾਠ, ਹਾਈਟ ਲੈਂਥ ਵਾਲੀ ਹੈ।
ਕੀ ਰੇਟ ਰਹੂਗਾ ਬਾਈ?
ਮੰਨ ਲਓ ਆਪਾਂ ਜੇ ਖਾਲੀ ਮੰਨ ਕੇ ਦਿੰਦੇ ਆ, ਬੰਦਾ ਅੱਗੇ ਗੱਭਣ ਅਗਲੇ ਦੀ ਕਰਮ ਆ। 100% ਵੱਛੀ ਗੱਭਣੀ ਹੈ, ਕੋਈ ਵੱਛੀ ਬੋਲੀ ਨਹੀਂ, ਹੀਟ ਚ ਨਹੀਂ ਆਈ, ਇਹਨਾਂ ਤਾਰਾਂ ਦਿੱਤੀਆਂ ਜੀ।
ਕੀ ਰੇਟ ਰਹੂਗਾ ਬਾਈ?
ਇਹ 42,000 ਦੀ ਦੇ ਦਾਂਗੇ ਜੀ, ਹਾਂ ਜਾਂ ਨਾ।
42,000 ਦੀ ਦੋਸਤੋ ਇਹ ਮਿਲੂਗੀ।
ਹਾਂਜੀ। ਵੱਛੀ ਚਮਕ ਚਮਕ ਦੇਖੋ ਜਗਜੀਤ ਬਾਈ, ਕਲਰ ਪ੍ਰਿੰਟ ਦੇਖੋ ਵੱਛੀ ਦਾ, ਬਰੀਡ ਦੇਖੋ, ਬੂਥ ਦੇਖੋ ਵੱਛੀ ਦੀ।
ਠੀਕ ਹੈ, ਲੈ ਜੀ ਬਾਈ।
ਕਿਸੇ ਪਾਸੋਂ ਵੱਛੀ ਹੱਥ ਨਹੀਂ ਧਰਾਉਂਦੀ ਵੀ ਇਸ ਪਾਸੋਂ ਵੱਛੀ ਮਾੜੀ ਆ। ਕੋਈ ਫੋਟ ਛਾਂਗ ਹੋਵੇ ਵੱਛੀ ਫ੍ਰੀ ਦੇ ਦਾਂਗੇ।
ਦੇਖੋ ਢਾਂਚਾ ਇਹਦਾ। ਬਾਕੀ ਜੇ ਕੋਈ ਵੀਰ ਵੱਛੀ ਕੋਈ ਵੀ ਕਿਤੋਂ ਵੀ ਖਰੀਦਦੇ ਹੋ, ਭਾਵੇਂ ਜੇ ਚੈੱਕ ਕਰਾਉਣ ਦੀ ਲੋੜ ਲੱਗੇ ਅੰਦਰੋਂ ਚੈੱਕ ਕਰਾ ਲਿਆ ਕਰੋ ਵੱਛੀਆਂ ਨੂੰ।
ਕਰਾ ਲਓ ਜੀ, ਕੋਈ ਚੱਕਰ ਨਹੀਂ, ਆਪਣੇ ਵੱਲੋਂ ਸਾਰਾ ਮਾਲ ਚੈੱਕ ਕਰਾ ਕੇ ਲਵੇ, ਸਾਨੂੰ ਕੋਈ ਟੈਨਸ਼ਨ ਨਹੀਂ ਜੀ।
ਠੀਕ ਹੈ। ਇਹ ਤੋਂ ਬਾਅਦ ਚ ਬਾਈ ਜਿਹੜੀ ਛੋਟਾ ਬੱਚਾ ਹੈ?
ਇਹ ਬੱਚਾ ਜਰਸੀ ਦਾ 6 ਕੁ ਸਵਾ ਛੇ ਮਹੀਨੇ ਦਾ ਬੱਚਾ ਜੀ।
ਠੀਕ ਹੈ।
ਅੱਛੇ ਸੀਮਨ, ਜੱਗ ਬੁੱਲ ਦੇ ਸੀਮਨ ਦਾ ਜੀ ਬੱਚਾ, ਪੂਰਾ ਰਿਕਾਰਡ ਆ ਵੱਛੀ ਦਾ ਆਪਣੇ ਕੋਲ।
ਕੀ ਰੇਟ ਰਹੂਗਾ ਇਹਦਾ?
ਇਹ 13 ਦੀ ਦੇ ਦਾਂਗੇ ਜੀ।
13,000 ਦੀ ਦੋਸਤੋ ਇਹ ਵੱਛੀ, ਛੋਟੀ ਉਮਰ ਹੈ, ਚੰਗੀ ਸਾਂਭ ਲਓਗੇ ਜਿਹੜਾ ਵੀਰ ਖਰੀਦਣਾ ਚਾਹਵੇ, ਦਸੰਬਰ ਜਨਵਰੀ ਤੱਕ ਜਾਂਦਿਆਂ ਗੱਭਣ ਵੀ ਹੋ ਜੂਗੀ।
ਹਾਂਜੀ। ਬਾਕੀ ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰ ਹੀ ਥਣ ਆ ਵੱਛੀ ਦੇ ਜੀ।
ਠੀਕ ਹੈ।
ਹਾਂਜੀ।
ਸੋ ਇਹ ਵਹਿੜਾਂ ਤੇ ਕੁਛ ਵੱਛੀਆਂ ਨਗ ਸਾਰੇ ਵਿਕਰੀ ਵਾਸਤੇ ਆ, ਤੁਸੀਂ ਆ ਕੇ ਦੇਖਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਰੇਟ ਵੀਡੀਓ 'ਚ ਕਰਤੇ ਆ, ਕੋਲ ਆ ਕੇ ਦੇਖਿਓ, ਗੱਲਬਾਤ ਕਰੋਗੇ ਤਾਂ ਸੌਦੇ ਕੁਛ ਮਾਣ ਤਾਣ ਵੀ ਕੀਤਾ ਜਾਂਦਾ ਭਰਾ ਦਾ ਜਿਹੜਾ ਚੱਲ ਕੇ ਆਉਂਦਾ।
ਹਾਂਜੀ।
ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।